ਕਾਂਗਰਸ ਲੰਘ ਕੇ ਗਈ ਹੈ, ਅਕਾਲੀ ਦਲ ਲੰਘ ਕੇ ਗਿਆ, ਬੀਜੇਪੀ ਨਾਲ ਰਹੀ ਹੈ, ਤੁਸੀਂ ਦੇਖਿਆ ਉਹਨਾਂ ਨੂੰ, you have seen them. ਤੁਹਾਨੂੰ ਲੱਗਦਾ ਕਿ ਉਹਨਾਂ ਨੇ ਸਾਰਾ ਕੁਝ ਕੀਤਾ ਜੋ ਤੁਹਾਡਾ ਟੀਚਾ, because ਤੁਸੀਂ ਪੰਜਾਬ ਨੂੰ ਅੱਗੇ ਲੈ ਕੇ ਤੁਰੇ ਹੋ?
ਨਹੀਂ, ਕਿਸੇ ਪਾਰਟੀ ਨੇ ਕੁਝ ਨਹੀਂ ਕੀਤਾ। ਜਿੰਨੇ ਵੀ ਮੈਂ ਮੁੱਦੇ ਗਿਣਾਏ ਨੇ ਨਾ, ਮੁੱਦੇ ਸਟਿਲ ਉੱਥੇ ਦੇ ਉੱਥੇ ਹੈ। ਜਿਹੜੀ ਵੀ ਪਾਰਟੀ ਆਉਂਦੀ ਹੈ, ਉਹਨਾਂ ਮੁੱਦਿਆਂ ਦੇ ਉੱਤੇ ਪੋਲਿਟਿਕਸ ਕਰਦੀ ਹੈ। ਪੋਲਿਟਿਕਸ ਦੇ ਵਿੱਚ ਆ ਕੇ, ਪਾਵਰ ਵਿੱਚ ਆ ਕੇ ਉਹ ਮੁੱਦੇ ਉੱਥੇ ਦੇ ਉੱਥੇ ਰਹਿ ਜਾਂਦੇ ਆ। ਸੋ ਉਹ ਮੁੱਦਿਆਂ ਨੂੰ ਵਰਤਿਆ ਜਾਂਦਾ ਸਿਆਸਤ ਦੇ ਲਈ।
ਜੇ ਤੁਸੀਂ ਸੈਂਟਰ ਚ ਆਉਂਦੇ ਹੋ ਜਾਂ ਸੈਂਟਰ ਦੀ ਪਾਰਟੀ ਚ ਆਉਂਦੇ ਹੋ, ਤੁਸੀਂ ਇੱਕ ਵੱਖਰਾ ਸਟੈਂਡ ਲਿਆ ਸਕਦੇ ਹੋ, ਇੱਕ ਵੱਖਰੀ ਆਵਾਜ਼ ਤੁਹਾਡੀ ਹੋ ਸਕਦੀ।
ਮੈਨੂੰ ਲੱਗਦਾ ਵੀ ਸੈਂਟਰ ਨੇ ਹਮੇਸ਼ਾ ਹੀ ਪੰਜਾਬ ਦੇ ਨਾਲ ਥੋੜ੍ਹਾ ਜਿਹਾ, ਭਾਵੇਂ ਕਿਸੇ ਕੋਈ ਵੀ ਸਰਕਾਰ ਸੈਂਟਰ ਵਿੱਚ ਆਈ ਹੈ, ਪੰਜਾਬ ਨੂੰ ਇੰਨੀ ਪ੍ਰਾਇੋਰਟੀ ਨਹੀਂ ਦਿੱਤੀ ਗਈ। ਪੰਜਾਬੀਆਂ ਨੂੰ ਹਮੇਸ਼ਾ ਬੈਕਫੁੱਟ ਤੇ ਰੱਖਿਆ ਗਿਆ, ਜਾਂ ਅਲਾਈਅੰਸ ਵੀ ਕੀਤਾ ਅਕਾਲੀਆਂ ਨੇ, ਇਹਨਾਂ ਦੇ ਪੰਜਾਬ ਦੀ ਗੱਲ ਨਹੀਂ ਹੋਈ, ਕਿਸਾਨੀ ਦੀ ਗੱਲ ਨਹੀਂ ਹੋਈ, ਰਾਦਰ then ਕਿ ਉਹ ਕਿਸਾਨਾਂ ਨੂੰ ਦੱਸਦੇ ਰਹੇ ਵੀ ਜੋ ਕਾਨੂੰਨ ਬਣ ਰਹੇ ਤੁਹਾਡੇ ਵਾਸਤੇ ਉਹ ਵਧੀਆ ਹੈਗੇ ਨੇ। ਸੋ ਜਦ ਤੱਕ ਰੂਟਸ ਤੇ ਕੰਮ ਨਹੀਂ ਨਾ ਹੁੰਦਾ ਬੇਸਿਕ, ਤਦ ਤੱਕ ਇਹ ਚੀਜ਼ ਖਤਮ ਨਹੀਂ ਹੋਣ ਵਾਲੀ।
ਇੱਧਰ ਕੰਮ ਨਹੀਂ ਹੋ ਰਿਹਾ ਰੂਟਸ ਤੇ ਆਮ ਆਦਮੀ?
ਉਹ ਨਿੱਕੇ ਨਿੱਕੇ ਖੋਲੇ ਹੋਏ ਨੇ ਕੇਂਦਰ, ਉਹ ਡਰੱਗਸ, ਬੰਦਾ ਉੱਥੇ ਵੈਸੇ ਹੀ ਅੰਦਰ ਜਾ ਕੇ ਸਿੱਕ ਹੋ ਜਾਂਦਾ ਜੋ ਐਟਮੋਸਫੇਅਰ ਹੈ।
ਬਹੁਤ ਸਾਰੇ ਪੋਲੀਟੀਸ਼ੀਅਨਸ ਆਉਂਦੇ ਆ, ਚੰਗੇ ਸੋਚ ਨਾਲ ਆਉਂਦੇ, ਚੰਗੇ ਵਿਚਾਰਾਂ ਨਾਲ ਆਉਂਦੇ ਆ, ਜੇ ਬਾਅਦ ਵਿੱਚ ਵਰਿੰਦਰ ਘੁੰਮਣ ਵੀ ਚੇਂਜ ਹੋ ਗਿਆ ਫੇਰ ਕੀ ਕਰਾਂਗੇ? ਪੰਜਾਬ ਦੇ ਵਿੱਚ ਇੱਕ ਵੱਡੀ ਖਬਰ ਇਸ ਵੇਲੇ ਸਰਕੂਲੇਟ ਕਰਦੀ ਪਈ ਹੈ ਔਰ ਉਸ ਖਬਰ ਨੇ ਹੈਰਾਨ ਕਰ ਦਿੱਤਾ ਹੈ ਬੇਸ਼ੱਕ ਸਾਰਿਆਂ ਨੂੰ, ਇਨਫਲੂਐਂਸਰਸ ਨੂੰ, ਖਾਸ ਤੌਰ ਦੇ ਉੱਤੇ ਉਹ ਜਿਹੜੇ ਆਪਣੀ ਸਿਹਤ ਦਾ ਧਿਆਨ ਰੱਖਦੇ, ਉਹ ਇੱਕ ਨਾਮ ਜਾਣਦੇ ਆ, ਵਰਿੰਦਰ ਘੁੰਮਣ। ਵਰਿੰਦਰ ਘੁੰਮਣ ਨੂੰ ਪੂਰੇ ਪੰਜਾਬ 'ਚ, ਇਨਫੈਕਟ ਪੂਰੇ ਭਾਰਤ ਵਿੱਚ ਹੀ ਜਾਣਿਆ ਜਾਂਦਾ ਹੈ। ਵਰਲਡ ਲੈਵਲ ਦੇ ਉੱਤੇ ਵਰਿੰਦਰ ਘੁੰਮਣ ਰਿਪਰੈਜ਼ੈਂਟ ਕਰ ਚੁੱਕੇ ਨੇ ਔਰ ਖਾਸ ਤੌਰ ਦੇ ਉੱਤੇ ਅਦਾਕਾਰੀ ਵੀ ਕਰ ਚੁੱਕੇ ਨੇ, ਇੰਨਾ ਕੁਝ ਕਰ ਚੁੱਕੇ ਨੇ। ਭਾਰਤ ਦੇ ਪਹਿਲੇ I F B B body builder Varinder Ghuman ਔਰ ਤਮਾਮ ਟਾਈਟਲਸ ਉਹਨਾਂ ਦੇ ਨਾਮ ਲੱਗਦੇ, ਤੇ ਹੁਣ ਸਿਆਸਤ ਦਾ ਰੁਖ ਕਰ ਰਹੇ ਆ। ਵੱਡੀ ਗੱਲ ਇਹ ਹੈ ਇਸੇ ਚੀਜ਼ ਕਰਕੇ, ਕਿਉਂਕਿ ਤੁਹਾਨੂੰ ਕਿਹਾ ਨਾ ਹੈਰਾਨ ਹੁੰਦੇ ਆ ਲੋਕ, ਇਸੇ ਚੀਜ਼ ਕਰਕੇ ਹੈਰਾਨ ਹੋ ਰਹੇ ਆ ਕਿ ਆਖਿਰਕਾਰ ਐਡਾ ਵੱਡਾ ਫੈਸਲਾ ਕਿਸ ਵਾਸਤੇ। ਸਾਡੇ ਨਾਲ ਅੱਜ ਮੌਜੂਦ ਨੇ ਵਰਿੰਦਰ ਸਿੰਘ ਘੁੰਮਣ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਘੁੰਮਣ ਸਾਹਿਬ, ਸਮਾਂ ਦਿੱਤਾ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਵਿਊਅਰਸ ਤੇ ਸਬਸਕ੍ਰਾਈਬਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੈਂ ਮੈਂ ਆਪ ਐਕਚੁਅਲੀ ਦੁਚਿੱਤੀ ਦੇ ਵਿੱਚ ਆ ਜਦ ਦੀ ਇਹ ਖਬਰ ਸੁਣੀ ਹੈ, ਕਿਉਂਕਿ ਤੁਸੀਂ ਜਿੰਨੇ ਜਿਸ ਪੱਧਰ ਦੇ ਉੱਤੇ ਤੁਸੀਂ ਲੀਡ ਕੀਤਾ ਆ, ਪਰਫਾਰਮ ਕੀਤਾ ਆ, ਜਿੰਨੇ ਟਾਈਟਲਸ ਤੁਹਾਡੇ ਲੱਗੇ ਆ, ਲੋਕ ਤਾਂ ਆਲਰੇਡੀ ਤੁਹਾਡੇ ਫੈਨ ਨੇ, ਤੁਹਾਨੂੰ ਫੋਲੋ ਕਰਦੇ ਆ, ਤੁਸੀਂ ਆਈਡਲ ਹੋ, ਤੇ ਹੁਣ ਸਿਆਸਤ ਵਿੱਚ ਆਉਣ ਦਾ ਕੀ ਰੁਝਾਨ ਤੁਸੀਂ ਸਮਝਦੇ ਹੋ?
ਰੁਝਾਨ ਦੇਖੋ, ਅਜੋਕੇ ਸਮੇਂ ਦੀ ਲੋੜ, ਪੰਜਾਬੀ ਹਾਂ, ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ, ਪੰਜਾਬ ਦੀ ਮਿੱਟੀ 'ਚੋਂ ਜੰਮੇ ਪਲੇ ਔਰ ਇੱਥੇ ਹੀ ਸਾਡਾ ਜੀਵਨ ਬੀਤਿਆ ਤੇ ਅਗਲਾ ਜਿਹੜਾ ਆਉਣ ਵਾਲਾ ਐਂਡ ਤੱਕ ਇੱਥੇ ਹੀ ਲਾਈਫ ਚੱਲਣੀ ਹੈ। ਸੋ ਮੈਨੂੰ ਇੱਕ ਇੱਕ ਟਾਈਮ ਤੋਂ ਬਾਅਦ ਹੁਣ ਫੀਲ ਹੋਣ ਲੱਗ ਗਿਆ ਸੀਗਾ ਕਿ ਮੈਂ ਕੰਟਰੀ ਨੂੰ ਤਾਂ ਬਹੁਤ ਰਿਪਰੈਜ਼ੈਂਟ ਕਰ ਰਿਹਾ, still I'm representing my country on international level, but ਉਹਦੇ ਨਾਲ ਨਾਲ ਆਉਣ ਵਾਲੀ ਯੰਗ ਜਨਰੇਸ਼ਨ ਨੂੰ ਇਨਫਲੂਐਂਸ ਕੀਤਾ ਜਾਏ, ਮੋਟੀਵੇਟ ਕੀਤਾ ਜਾਏ ਔਰ ਉਹਦੇ ਵਾਸਤੇ ਕੁਛ ਨਾ ਕੁਛ ਚੰਗਾ ਐਸਾ ਇੱਕ ਪਲੇਟਫਾਰਮ ਸੈੱਟ ਕੀਤਾ ਜਾਏ ਜਾਂ ਇਨਫਰਾਸਟ੍ਰਕਚਰ ਸੈੱਟ ਕੀਤਾ ਜਾਏ ਕਿ ਉਹਨਾਂ ਦਾ ਆਉਣ ਵਾਲਾ ਜੀਵਨ ਇੱਕ ਚੰਗੀ ਹੈਲਥ, ਚੰਗਾ ਐਨਵਾਇਰਮੈਂਟ, ਚੰਗਾ ਰੁਜ਼ਗਾਰ, ਇਹ ਬਹੁਤ ਜ਼ਰੂਰੀ ਹੈ। ਤੇ ਉਹਦੇ ਵਾਸਤੇ ਬਹੁਤ ਅਸੀਂ ਉਪਰਾਲੇ ਕਰਦੇ ਸੀਗੇ, ਪਰ ਫਿਰ ਮੈਨੂੰ ਇਹ ਲੱਗਾ ਵੀ ਹੌਲੀ ਹੌਲੀ ਕਿਉਂ ਨਾ ਅਸੀਂ ਸਿਸਟਮ ਦੇ ਵਿੱਚ ਜਦ ਤੱਕ ਤੁਸੀਂ ਨਹੀਂ ਜਾਂਦੇ, ਆਪਾਂ ਸਿਸਟਮ ਨੂੰ ਦੇਖਦੇ ਹਾਂ, ਬਦਲਣ ਦੀ ਗੱਲ ਕਰਦੇ ਹਾਂ, ਦੂਜੇ ਲੋਕਾਂ ਨੂੰ, ਦੂਜੇ ਪੋਲੀਟੀਸ਼ੀਅਨਸ ਨੂੰ ਬਹੁਤ ਮਾੜਾ ਚੰਗਾ ਬੋਲਦੇ ਹਾਂ, ਬਟ ਖੁਦ ਅਸੀਂ ਉਹਦੇ ਵਿੱਚ ਉਤਰ ਕੇ ਉਸ ਗੰਦਗੀ ਨੂੰ ਕਹਿ ਲਓ ਜਾਂ ਉਸ ਸਿਸਟਮ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਤੇ ਮੈਨੂੰ ਲੱਗਾ ਵੀ ਦੂਸਰਿਆਂ ਨੂੰ ਅਸੀਂ ਕੁਐਸਚਨ ਮਾਰਕ ਕਰੀਏ, ਰਾਈਟ, ਉਹਦੇ ਨਾਲੋਂ ਬੈਟਰ ਹੈ ਕਿ ਜਸਟ ਗੋ ਇਨਸਾਈਡ ਔਰ ਦੇਖੋ ਕਿ ਤੁਸੀਂ ਕੀ ਕਰ ਸਕਦੇ ਹੋ। ਹਾਲਾਂਕਿ ਸਿਸਟਮ ਬਹੁਤ ਸਟਰੋਂਗ ਹੈ ਬੰਦਾ, ਮੈਂ ਬਹੁਤ ਸਾਰੇ ਲੋਕ ਖੁਦ ਪੋਲੀਟੀਸ਼ੀਅਨਸ ਦੇਖੇ ਨੇ ਜੋ ਚੰਗੀ ਅਪਰੋਚ ਤੇ ਸੋਚ ਰੱਖ ਕੇ ਆਉਂਦੇ ਨੇ, ਬਟ ਉਹੀ ਸਿਸਟਮ ਫਿਰ ਹੌਲੀ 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 ਉਹਨਾਂ ਨੂੰ ਚੇਂਜ ਕਰ ਦਿੰਦਾ। ਬਟ ਜੇ ਮੈਂ ਆਪਣਾ ਆਈਡੀਓਲੋਜੀ ਔਰ ਆਪਣੀ ਵਿਚਾਰਧਾਰਾ ਲੈ ਕੇ ਇੱਕ ਦੋ ਪਰਸੈਂਟ ਵੀ ਕੁਝ ਕਰ ਸਮਾਂ ਕਰ ਸਕਿਆ, ਤਾਂ ਮੈਨੂੰ ਲੱਗੂਗਾ ਕਿ ਮੇਰਾ ਪੰਜਾਬ ਲਈ ਗੁੱਡ ਕਾਜ਼ ਦੀ ਕੰਟਰੀਬਿਊਸ਼ਨ ਹੈ। So that's why I decided to go inside ਤੇ let's see ਕਿ ਇਹ ਪੰਜਾਬ ਦੇ ਲੋਕ, ਨੌਜਵਾਨ ਇਸ ਚੀਜ਼ ਨੂੰ ਕਿੰਨਾ ਕੁ ਹੁੰਗਾਰਾ ਦਿੰਦੇ ਨੇ, ਐਕਸੈਪਟ ਕਰਦੇ ਨੇ ਜਾਂ ਰਿਜੈਕਟ ਕਰਦੇ ਨੇ, ਇਹ ਟਾਈਮ ਦੱਸੇਗਾ।
ਘੁੰਮਣ ਸਾਹਿਬ, ਇਹੀ ਇਹੀ ਸਵਾਲ ਇੱਕ ਮੇਰੇ ਦਿਮਾਗ 'ਚ ਆਉਂਦਾ। ਤੁਸੀਂ ਕਹਿੰਦੇ ਹੋ ਕਿ ਬਹੁਤ ਸਾਰੇ ਪੋਲੀਟੀਸ਼ੀਅਨਸ ਆਉਂਦੇ ਆ, ਚੰਗੇ ਸੋਚ ਨਾਲ ਆਉਂਦੇ, ਚੰਗੇ ਵਿਚਾਰਾਂ ਨਾਲ ਆਉਂਦੇ ਆ, ਜੇ ਬਾਅਦ ਵਿੱਚ ਵਰਿੰਦਰ ਘੁੰਮਣ ਵੀ ਚੇਂਜ ਹੋ ਗਿਆ, ਫੇਰ ਕੀ ਕਰਾਂਗੇ?
ਦੇਖੋ, ਗਰੰਟੀ ਤਾਂ ਇਸ ਦੁਨੀਆ ਵਿੱਚ ਕਿਸੇ ਚੀਜ਼ ਦੀ ਨਹੀਂ ਹੁੰਦੀ, ਪਰ ਡਿਪੈਂਡ ਕਰਦਾ ਹੈ ਤੁਹਾਡੀ ਅਪਬ੍ਰਿੰਗਿੰਗ, ਤੁਸੀਂ ਕਿਸ ਜਗ੍ਹਾ ਤੋਂ, ਕਿਸ ਐਟਮੋਸਫੇਅਰ ਤੋਂ ਆਏ ਹੋ। ਅਸੀਂ ਸਧਾਰਨ ਬਹੁਤ ਗਰਾਊਂਡਡ ਰੂਟਡ ਫੈਮਿਲੀ ਤੋਂ, ਕਿਸਾਨ ਫੈਮਿਲੀ ਤੋਂ, ਜੱਟ ਜ਼ਿਮੀਂਦਾਰ ਫੈਮਿਲੀ ਤੋਂ। ਮੈਂ ਕੋਈ ਇੰਡਸਟਰੀਸਟ ਨਹੀਂ ਹਾਂ ਜਾਂ ਮੇਰਾ ਕੋਈ ਹੋਰ ਤਾਮਾ ਜਾਮਾ ਬਿਜ਼ਨਸ ਨਹੀਂ ਹੈ ਔਰ ਸੈਲੀਬ੍ਰਿਟੀ ਤੇ ਬਾਲੀਵੁੱਡ ਕਲੀ ਕਦੀ ਫੀਲਿੰਗ ਹੀ ਨਹੀਂ ਰੱਖੀ। ਸੋ ਇਹ ਤੁਸੀਂ ਮੇਰਾ ਜਿਮ ਦੇਖ ਰਹੇ ਹੋ। ਮੈਂ ਇੰਟਰਨੈਸ਼ਨਲ ਲੈਵਲ ਤੇ ਜਾ ਕੇ, ਬਾਲੀਵੁੱਡ ਤੱਕ ਜਾ ਕੇ, ਹਾਲੀਵੁੱਡ 'ਚ ਵੀ ਫਿਲਮ ਕੀਤੀ, Generation Iron three, still on the Netflix, ਤੁਸੀਂ ਦੇਖ ਸਕਦੇ ਹੋ। ਬਟ ਮੈਂ ਆਪਣਾ ਜਿਹੜਾ ਮਾਹੌਲ ਹੈ ਕਦੀ ਚੇਂਜ ਨਹੀਂ ਕੀਤਾ। ਇਹ ਮੁਹੱਲੇ ਦਾ ਨਾਂ ਹੈ ਕਈ ਨਗਰ, ਮੇਰਾ ਇਹੀ ਜਿਮ ਹੈ। ਇੱਥੇ ਹੀ ਮੇਰਾ ਡੇ ਵਨ ਤੋਂ ਲੈ ਕੇ ਟਿਲ ਜਿਹੜੀ ਸਫ਼ਰ ਹੈ ਹੁਣ ਤੱਕ ਇੱਥੇ ਹੀ ਜਾਰੀ ਰਿਹਾ। ਸੋ ਮੈਨੂੰ ਆਪਣੀਆਂ ਰੂਟਸ ਨਾਲ, ਪੰਜਾਬ ਨਾਲ, ਗਰਾਊਂਡ ਨਾਲ ਪਿਆਰ ਹੈ। ਮੈਂ ਚਾਹੁੰਦਾ ਤਾਂ ਮੈਂ ਬੰਬੇ ਸ਼ਿਫਟ ਹੋ ਸਕਦਾ ਸੀ, ਮੈਂ ਚਾਹੁੰਦਾ ਤਾਂ ਦੂਜੀਆਂ ਕੰਟਰੀਆਂ 'ਚ ਮੇਰੇ ਕੋਲ ਬਹੁਤ ਚਾਂਸਸ ਸੀਗੇ, ਸਟਿਲ ਸੋ ਮੈਨੀ ਕੰਟਰੀਜ਼। ਮੈਨੂੰ ਹੁਣ ਮੈਂ ਆਸਟ੍ਰੇਲੀਆ ਸੀ ਲਾਸਟ ਈਅਰ, ਮੈਨੂੰ ਕਹਿਣ ਲੱਗੇ, ਬਾਈ ਜੀ, ਅਸੀਂ ਤੁਹਾਨੂੰ ਇੱਥੇ ਪਰਮਾਨੈਂਟ ਇਮੀਗ੍ਰੇਸ਼ਨ ਦੇ ਦਿੰਦੇ ਹਾਂ, ਤੁਸੀਂ ਆਓ। ਇੰਟਰਨੈਸ਼ਨਲ ਸਪੋਰਟਸ ਪਰਸਨਸ ਨੂੰ, ਐਕਟਰਸ ਨੂੰ ਉੱਥੇ ਵੱਖਰੇ ਵੱਖਰੇ ਹੈਗੇ ਨੇ, ਕਹਿ ਸਕਦੇ ਕਲੌਜ਼ਿਸ ਹੈਗੇ, ਉਹ 'ਚ ਪੀਆਰ ਮਿਲ ਜਾਂਦੀ ਹੈ। ਮੈਂ ਕਿਹਾ ਨਹੀਂ ਯਾਰ, ਮੈਂ ਪੰਜਾਬ 'ਚ ਹੀ ਖੁਸ਼ ਹਾਂ। ਜੋ ਪੰਜਾਬ ਦਾ ਐਨਵਾਇਰਮੈਂਟ ਹੈ, ਜੋ ਇੱਥੋਂ ਦਾ ਖੁੱਲ੍ਹਾਪਣ ਆ, ਮੈਨੂੰ ਦੁਨੀਆ 'ਚ ਕਿਤੇ ਵੀ ਨਾ ਉਹ ਬੈਟਰ ਫੀਲ ਨਹੀਂ ਕਰਾਉਂਦਾ। ਸੋ ਇਹੀ ਇੱਕ ਰੀਜ਼ਨ ਹੈ ਕਿ ਜੇ ਆਪਾਂ ਇੱਥੇ ਰਹਿ ਕੇ ਇੰਨਾ ਕੁਝ ਇੰਟਰਨੈਸ਼ਨਲ ਸਟੈਂਡਰਡਸ 'ਤੇ ਕੀਤਾ, ਅਚੀਵ ਕੀਤਾ, ਤੇ ਫਿਰ ਅਸੀਂ ਜਿਸ ਸੋਚ ਨਾਲ ਚੱਲਦੇ ਹਾਂ, ਉਹ ਸੋਚ ਨਾਲ ਯਾਰ ਕੁਛ ਨਾ ਕੁਛ ਤੇ ਬਦਲਾਂਗੇ, ਕੋਸ਼ਿਸ਼ ਤੇ ਕਰਾਂਗੇ ਨਾ। ਹਾਂ।
ਅੱਛਾ, ਕੁਝ ਇੱਕ ਦੋ ਸਵਾਲ ਮੈਂ ਕਰਨੇ ਮੇਰੇ ਜ਼ਰੂਰੀ ਹੈ। ਤੁਸੀਂ ਅਜੇ ਉਹ ਪੋਸਟ ਹੀ ਪਾਈ ਹੈ ਤੇ ਤੁਸੀਂ ਅਜੇ ਕੁਐਸਚਨੇਬਲ ਹੋ ਆਪਣੇ ਡਿਸੀਜਨ ਨੂੰ ਲੈ ਕੇ, ਜਾਂ ਤੁਸੀਂ ਸ਼ੋਰ ਹੋ ਕਿ ਤੁਸੀਂ ਚੋਣ ਲੜਨੀ ਲੜਨੀ?
ਨਹੀਂ, ਹੁਣ ਤਾਂ ਮੈਨੂੰ ਕਾਫੀ ਸ਼ੋਰਿਟੀ ਹੈ, ਬਿਲਕੁਲ ਹੰਡਰਡ ਪਰਸੈਂਟ ਸ਼ੋਰ ਹਾਂ। ਐਕਚੁਅਲੀ ਮੈਂ ਚਾਹੁੰਦਾ ਸੀ ਕਿ ਡਿਸੀਜਨ ਇਕੱਲਾ ਮੇਰਾ ਨਾ ਹੋਵੇ, ਕਿ ਮੈਂ ਡਿਸੀਜਨ ਲੈ ਕੇ ਫਿਰ ਲੋਕਾਂ ਵਿੱਚ ਜਾਵਾਂ। ਫਿਰ ਮੈਨੂੰ ਸੀ ਕਿ ਮੇਰੇ ਜਿਹੜੇ ਫੈਨ ਫਾਲੋਅਰਸ, ਹਾਲਾਂਕਿ ਉਹ ਉਹ ਕਨਸਟੀਚੁਐਂਸੀ ਦੇ ਨਹੀਂ ਹੁੰਦੇ, ਵਰਲਡ ਵਾਈਡ ਪੂਰੀ ਦੁਨੀਆ 'ਚ ਬੈਠੇ ਹੋਏ ਨੇ, ਹੈ ਨਾ, ਔਰ ਉਹਨਾਂ ਦਾ ਪਿਆਰ ਮੁਹੱਬਤ ਸਦਕਾ ਹੀ ਅਸੀਂ ਅੱਗੇ ਹੋਰ ਗਰੋ ਕਰਨਾ ਹੁੰਦਾ। ਤੇ ਮੈਂ ਉਹਨਾਂ ਨੂੰ ਇੱਕ ਵਾਰੀ ਪੁੱਛਾਂ ਕਿ ਮੈਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ, ਜਾਂ ਕਿਸੇ ਪਾਰਟੀ ਦੇ ਨਾਲ ਜਾਣਾ ਚਾਹੀਦਾ, ਆਜ਼ਾਦ ਜਾਣਾ ਚਾਹੀਦਾ। ਫਿਰ ਮੋਸਟ ਆਫ the people's ਨੇ ਕਿਹਾ, ਬਾਈ ਜੀ, ਤੁਹਾਡੇ ਵਰਗੇ ਇੱਕ ਕਲੀਨ ਇਮੇਜ ਵਾਲੇ ਬੰਦਿਆਂ ਨੂੰ ਆਉਣਾ ਚਾਹੀਦਾ ਅੱਗੇ, ਹੈ ਨਾ, ਕਿ ਪਲੀਜ਼ ਹੁਣ ਤੁਸੀਂ ਸਟੈਪ ਬੈਕ ਨਾ ਕਰਿਓ। ਔਰ ਕਾਫੀ ਲੋਕਾਂ ਨੇ ਵੀ ਕਿਹਾ, ਬਾਈ, don't come inside, ਤੁਸੀਂ ਨਾ ਆਓ ਪਲੀਜ਼, ਕਿਉਂਕਿ ਤੁਹਾਡੀ ਜਿਹੜੀ ਹੈਗੀ ਨਾ ਛਵੀ ਕਹਿ ਲਓ ਜਾਂ ਖਿਡਾਰੀ ਵਾਲੀ, ਚੰਗੇ ਇਨਸਾਨ ਵਾਲੀ ਜਾਂ ਜੋ ਵੀ ਹੈ, ਇਹ ਇਹਦੇ ਵਿੱਚ ਬਹੁਤ ਮੁਸ਼ਕਿਲਾਂ ਆਉਣਗੀਆਂ। ਔਰ ਮੈਨੂੰ ਪਤਾ ਹੈ ਕਿ ਇਹ ਸਫ਼ਰ ਸੌਖਾ ਨਹੀਂ ਹੋਣ ਵਾਲਾ, it's a difficult task, but hopefully ਅਸੀਂ ਇਹਨੂੰ ਕੰਪਲੀਟ ਕਰਾਂਗੇ।
ਕਿਹੜੀ ਕਿਹੜੀ ਪਾਰਟੀ ਵੱਲ ਜਾਣਾ ਚਾਹੁੰਦੇ ਹੋ ਤੁਸੀਂ? ਕੀ ਸੋਚਿਆ ਅਜੇ ਤੱਕ?
ਅ, ਵੇਖੋ, ਪਾਰਟੀਆਂ ਜਿਹੜੀਆਂ ਹੈਗੀਆਂ ਨੇ ਨਾ ਇਸ ਵੇਲੇ, ਤੁਹਾਨੂੰ ਪਤਾ ਵੀ ਤਿੰਨ ਚਾਰ ਪਾਰਟੀਆਂ ਹੀ ਹੈਗੀਆਂ ਜਿਹੜੀਆਂ ਹਿੰਦੁਸਤਾਨ ਦੇ ਵਿੱਚ, ਜੋ ਦੋ ਨੈਸ਼ਨਲ ਪਾਰਟੀਆਂ ਨੇ, ਦੋ ਖੇਤਰੀ ਪਾਰਟੀਆਂ ਸਾਡੀਆਂ ਕੰਮ ਕਰ ਰਹੀਆਂ ਨੇ। ਔਰ ਮੇਰਾ ਐਕਚੁਅਲੀ ਹਾਲੇ ਕਿਸੇ ਵੀ ਪਾਰਟੀ ਨਾਲ, ਜਿਮ 'ਚ ਬੈਠਾ, ਇਸ ਜਗ੍ਹਾ ਤੇ ਬਹਿ ਕੇ ਬੰਦਾ ਇਨਸਾਨ ਝੂਠ ਨਹੀਂ ਬੋਲਦਾ, ਕਿਉਂਕਿ ਇਹ ਇਹ ਗੁਰਦੁਆਰਾ, ਇਹੀ ਸਾਡੇ ਲਈ ਮੰਦਿਰ ਹੈ, ਇਹੀ ਮੱਕਾ ਹੈ। ਇਸ ਤੋਂ ਪਹਿਲਾਂ ਬਾਕੀ ਚੀਜ਼ਾਂ ਸਭ ਉਸ ਤੋਂ ਬਾਅਦ ਆਉਂਦੀਆਂ ਨੇ। ਇੱਕ ਭਲਵਾਨ ਵਾਸਤੇ ਉਹਦਾ ਅਖਾੜਾ, ਉਹਦਾ ਜਿਮ, ਉਹਦੀ ਮੁਹੱਬਤ ਹੁੰਦੀ, ਉਹਦਾ ਪੈਸ਼ਨ ਹੁੰਦਾ। ਸੋ ਮੈਂ ਟੱਚਵੁੱਡ ਹਾਲੇ ਵੀ ਕਿਸੇ ਵੀ ਪਾਰਟੀ ਨਾਲ ਮੇਰਾ ਕੋਈ ਅਲਾਇੰਸ ਜਾਂ ਕੋਈ ਗੱਲਬਾਤ ਨਹੀਂ ਹੋਈ। ਪਲਾਨ ਇਹੀ ਹੈ ਕਿ ਅਸੀਂ ਆਜ਼ਾਦ ਲੜੀਏ, ਬਟ ਜੇ ਕੋਈ ਪਾਰਟੀ ਆ ਕੇ ਅਪਰੋਚ ਕਰਦੀ ਹੈ, ਰੀਚ ਕਰਦੀ ਹੈ, ਜ਼ਰੂਰ ਬੈਠਾਂਗੇ, ਉਹਨਾਂ ਦਾ ਡਿਸਕਸ਼ਨ ਕਰਾਂਗੇ ਕਿ ਕੀ ਅਸੀਂ ਉਹਨਾਂ ਦੀ ਵਿਚਾਰਧਾਰਾ ਵਿੱਚ ਫਿੱਟ ਬੈਠ ਸਕਦੇ ਹਾਂ ਜਾਂ ਉਹ ਸਾਡੇ ਨਾਲ ਜਾਂ ਮੇਰੇ ਨਾਲ ਮੈਚ ਕਰਕੇ ਚੱਲ ਸਕਦੇ ਹੈ। ਗੱਲ ਤਾਂ ਇਹ ਹੈ। ਔਰ ਉਸ ਤੋਂ ਬਾਅਦ ਫਿਰ ਜੇ ਕੋਈ ਚੰਗਾ ਲੱਗੇ, ਡੈਫੀਨਿਟਲੀ ਫਿਰ ਕਿਸੇ ਪਾਰਟੀ ਨਾਲ ਵੀ ਜੁੜਾਂਗੇ, ਔਰ ਨਹੀਂ ਹੋ ਸਕਿਆ ਤਾਂ ਆਜ਼ਾਦ ਵੀ ਲੜਾਂਗੇ।
ਘੁੰਮਣ ਸਾਹਿਬ, ਕੀ ਫਲਾਜ਼ ਸਮਝਦੇ ਹੋ ਤੁਸੀਂ ਹੁਣ, ਜਿਵੇਂ ਤੁਸੀਂ ਆਫਟਰ ਆਲ ਡਿਸੀਜਨ ਲੈ ਹੀ ਲਿਆ ਜਾਣ ਦਾ ਸਿਆਸਤ ਵਿੱਚ, ਕੀ ਫਲਾਜ਼ ਨੇ ਪੰਜਾਬ ਦੇ ਅੰਦਰ ਤੁਹਾਡੇ ਮੁਤਾਬਕ?
ਬਹੁਤ ਸਾਰੇ ਫਲੋਜ਼ ਨੇ ਭਾਜੀ। ਦੇਖੋ, ਪਹਿਲਾਂ ਤਾਂ ਸਪੋਰਟਸ ਪੰਜਾਬ ਦੀ ਖਤਮ ਹੋ ਰਹੀ ਹੈ। ਤੁਸੀਂ ਅੱਗੇ ਦੇਖਿਆ ਸੀਗਾ ਵੀ ਕਿੰਨੇ ਨੌਜਵਾਨ ਜਿਹੜੇ ਸੀਗੇ ਖੇਡਾਂ ਦੇ ਲਈ ਉਹਨਾਂ ਦੀ ਪ੍ਰੋਡਕਸ਼ਨ ਹੁੰਦੀ ਸੀ, ਹਾਕੀ, ਫੁੱਟਬਾਲ, ਬਾਕੀ ਸਾਰੀਆਂ ਸਪੋਰਟਸ, ਉਹ ਹੌਲੀ ਹੌਲੀ ਚੀਜ਼ਾਂ ਖਤਮ ਹੋ ਗਈਆਂ। ਬੱਚਿਆਂ ਦਾ ਰੁਝਾਨ ਬਾਹਰਲੇ ਮੁਲਕਾਂ ਵੱਲ ਹੋ ਗਿਆ, ਡਰੱਗਸ ਵੱਲ ਹੋ ਗਿਆ। ਸੋਸ਼ਲ ਮੀਡੀਆ ਨੇ ਉਹਨਾਂ ਦਾ ਜਿਹੜਾ ਲਾਈਫ ਸਟਾਈਲ ਹੈ ਪੂਰੀ ਤਰ੍ਹਾਂ ਚੇਂਜ ਕਰ ਦਿੱਤਾ। ਫਿਜ਼ੀਕਲ ਸਟਰੈਂਥ ਜਿਹੜੀ ਹੈ ਉਹਨਾਂ ਦੀ ਖਤਮ ਹੋਣ ਲੱਗ ਗਈ ਔਰ ਸਾਡੇ ਆਈਵੀਐਫ ਸੈਂਟਰਸ ਵਧਣ ਲੱਗੇ। ਪਹਿਲੀ ਅਪਰੋਚ ਇਹ ਹੈ ਕਿ ਚੰਗੀ ਹੈਲਥ ਲਈ ਉਹਨਾਂ ਲੋਕਾਂ ਨੂੰ ਇਨਫਲੂਐਂਸ ਕਰਨਾ, then ਫਿਰ ਮੈਂਟਲ ਹੈਲਥ। ਜੇ ਤੁਹਾਡੀ ਮੈਂਟਲ ਹੈਲਥ ਵਧੀਆ ਹੈ, ਤੁਹਾਡੀ ਫਿਜ਼ੀਕਲ ਹੈਲਥ ਦੇ ਨਾਲ ਨਾਲ ਫਿਰ ਤੁਸੀਂ ਇੱਕ ਚੰਗੀ ਸੋਚ ਤੇ ਅਪਰੋਚ ਰੱਖਦੇ ਹੋ, ਔਰ ਚੰਗੀ ਸੋਚ ਨਾਲ ਹੀ ਇਨਸਾਨ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕਦਾ ਜਾਂ ਮੈਂ ਚੰਗੇ ਡਿਸੀਜਨ ਲੈ ਸਕਦਾ ਹਾਂ। ਉਹ ਉਹ ਬਹੁਤ ਜ਼ਰੂਰੀ ਹੈ। ਪੰਜਾਬ ਦੀ ਜਵਾਨੀ ਹੈ, ਪੰਜਾਬ ਦੀ ਕਿਸਾਨੀ ਹੈ, ਪਾਣੀਆਂ ਦੇ ਮੁੱਦੇ ਨੇ, ਇਨਵਾਇਰਨਮੈਂਟ ਦਾ ਮੁੱਦਾ ਹੈ ਨਾ, ਵਾਤਾਵਰਨ ਦਾ ਮੁੱਦਾ ਹੈ। ਇਹ ਤਾਂ ਬੇਸਿਕ ਚੀਜ਼ਾਂ ਨੇ ਔਰ ਸਾਡੇ ਕੋਲ ਇਹ ਬੇਸਿਕ ਚੀਜ਼ਾਂ ਹੀ ਹਾਲੇ ਜਿਹੜੀਆਂ ਹੈਗੀਆਂ ਇਨਕੰਪਲੀਟ ਨੇ। ਸੋ ਇਹਨਾਂ ਦਾ ਮੁੱਦੇ ਬਹੁਤ ਸਾਰੇ ਨੇ ਗਿਣਾਉਣ ਵਾਲੇ, ਪਰ ਹੋਪਫੁਲੀ ਜੇ ਕਿਸੇ ਅਸੀਂ ਇੱਕ ਨੂੰ ਵੀ ਟੱਚ ਕਰਕੇ ਥੋੜ੍ਹਾ ਬਹੁਤਾ ਕਰ ਲਈਏ। ਮੇਰਾ ਇਹੀ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਜੇ ਥੋੜ੍ਹਾ ਇਨਕਰੇਜ ਕੀਤਾ ਜਾਏ ਨਾ, ਉਹਨਾਂ ਵਾਸਤੇ ਕੋਈ ਰੋਜ਼ਗਾਰ ਜਾਂ ਉਹਨਾਂ ਵਾਸਤੇ ਕੋਈ ਮਾਧਿਅਮ ਤਿਆਰ ਕੀਤਾ ਜਾਏ ਕਿ ਉਹ ਨਾਲ ਨਾਲ ਖੇਡਾਂ ਵੀ ਕਰ ਸਕਣ ਤੇ ਨਾਲ ਨਾਲ ਆਪਣੇ ਪੈਸੇ ਵੀ ਬਣਾ ਸਕਣ, ਤਾਂ ਕਿ ਉਹ ਸੈਲਫ ਡਿਪੈਂਡੈਂਟ ਹੋ ਜਾਣ। ਸੋ ਇਹ ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ, ਸੋ ਉਹਦੇ ਵਾਸਤੇ ਸਿਸਟਮ 'ਚ ਆਉਣਾ ਬਹੁਤ ਜ਼ਰੂਰੀ ਹੈ।
ਘੁੰਮਣ ਸਾਹਿਬ, ਇੱਕ ਤਾਂ ਪੰਜਾਬ ਦਾ ਇੱਕ ਹੋਰ ਪ੍ਰੀਵੇਲਿੰਗ ਮੁੱਦਾ ਤੁਸੀਂ ਵੀ ਜਾਣੂ, ਅਸੀਂ ਪਹਿਲਾਂ ਜਦੋਂ ਗੱਲ ਕੀਤੀ ਸੀ ਨਸ਼ੇ ਦੀ ਗੱਲ, ਆਪਾਂ ਉਦੋਂ ਵੀ ਕੀਤੀ ਸੀਗੀ, ਤੁਹਾਡੀ ਫੀਲਡ ਦੇ ਵਿੱਚ ਜਾਂ ਕਬੱਡੀ ਵਰਗੀ ਗੇਮ ਦੇ ਵਿੱਚ ਵੀ ਇਹ ਚੀਜ਼ਾਂ ਆਮ ਦੇਖਣ ਨੂੰ ਮਿਲਦੀਆਂ ਨੇ। ਤੁਸੀਂ ਦੇਖਿਆ ਹੋਵੇਗਾ ਲਾਗੇ ਇਹਨਾਂ ਚੀਜ਼ਾਂ ਨੂੰ, ਗੈਂਗਸਟਰਿਜ਼ਮ ਨੂੰ, ਡਰੱਗਸ ਨੂੰ, ਮਤਲਬ ਉਹ ਵੀ ਚੀਜ਼ ਅਜੇ ਕਿ ਪੰਜਾਬ 'ਚ ਹੈ ਚੱਲਦੀ ਪਈ।
ਦੇਖੋ, ਸ਼ੁਰੂ ਤੋਂ ਹੀ ਸਮਾਜ ਦੇ ਹਿੱਸਾ ਇਹ ਚੀਜ਼ਾਂ ਰਹੀਆਂ ਨੇ, ਹੈ ਨਾ। ਕ੍ਰਾਈਮ ਨੂੰ ਤੁਸੀਂ ਖਤਮ ਨਹੀਂ ਕਰ ਸਕਦੇ, ਡਰੱਗਸ ਨੂੰ ਤੁਸੀਂ ਪੂਰੀ ਤਰ੍ਹਾਂ ਹੰਡਰਡ ਪਰਸੈਂਟ ਖਤਮ ਨਹੀਂ ਕਰ ਸਕਦੇ, ਬਟ ਅਸੀਂ ਉਹਨਾਂ ਨੌਜਵਾਨਾਂ ਦੀ ਸੋਚ ਨੂੰ ਵਧੀਆ ਕਰ ਸਕਦੇ ਹਾਂ ਯਾਰ ਕਿ ਮੇਰੇ 'ਚ ਲਾਗੇ ਭਾਵੇਂ ਸੌ ਚੀਜ਼ਾਂ ਪਈਆਂ ਨੇ, I don't want to go in this shit, ਕਿ ਮੈਂ ਇਸ ਪਾਸੇ ਨੂੰ ਜਾਵਾਂ ਜਿੱਥੇ ਚੰਗੀ ਹੈਲਥ ਹੋਵੇ, ਮੇਰਾ ਚੰਗਾ ਨਾਂ ਹੋਵੇ, ਲੋਕ ਮੈਨੂੰ ਐਡਮਾਇਰ ਕਰਨ, ਮੇਰੀ ਇੱਕ ਪਛਾਣ ਹੋਵੇ ਦੁਨੀਆ ਦੇ ਉੱਤੇ, ਰਾਦਰ ਦਨ ਨਾ ਕਿ ਮੈਂ ਟੀਕੇ ਲਾ ਲਾ ਕੇ ਕਿਸੇ ਗਲੀ 'ਚ ਪਿਆ ਮਰ ਜਾਵਾਂ ਔਰ ਮੇਰੇ ਮਾਂ-ਬਾਪ ਸਾਰੀ ਜ਼ਿੰਦਗੀ ਮੇਰੇ ਪਿੱਛੋਂ ਰੋਂਦੇ ਕੁਰਲਾਉਂਦੇ ਰਹਿਣ। ਸੋ ਉਹਨਾਂ ਦੀ ਜਿਹੜੀ ਮੈਂਟਲ ਹੈਲਥ ਹੈ, ਉਹਨਾਂ ਦੀ ਸੋਚ ਨੂੰ ਇੱਕ ਵਧੀਆ ਤਰੀਕੇ ਨਾਲ ਮੋਟੀਵੇਟ, ਜਿਹੜੀ ਉਹਨਾਂ ਦੀ ਐਨਰਜੀ ਹੈ ਨਾ, ਉਹਨਾਂ ਨੂੰ ਡਾਇਵਰਟ ਕਰਨ ਦੀ ਲੋੜ ਆ। ਫਿਰ ਭਾਵੇਂ ਜਿੰਨਾ ਮਰਜ਼ੀ ਸਾਡੇ ਕੋਲ ਹੁਣ ਜਿੰਨਾ ਮਰਜ਼ੀ ਆਲੇ ਦੁਆਲੇ ਨਸ਼ਾ ਪਿਆ ਰਹੇ, ਅਸੀਂ ਤਾਂ ਕਦੀ ਡਰੱਗਸ ਨਹੀਂ ਕੀਤਾ। ਡਰੱਗਸ ਵਾਲੇ ਵੀ ਆਉਂਦੇ ਰਹੇ, ਸਾਡੇ ਯਾਰ ਦੋਸਤ ਬਣੇ, ਸ਼ਰਾਬ ਪੀਣ ਵਾਲੇ ਵੀ ਆਏ, ਸਮਗਲਰ ਵੀ ਆਏ, ਬਟ ਕੋਈ ਵੀ ਸਾਨੂੰ ਅਪਰੋਚ ਨਹੀਂ ਕਰ ਸਕਿਆ। Because ਕਿਉਂ?
ਮੈਂਟਲ ਹੈਲਥ ਇੰਨੀ ਸਟਰੋਂਗ ਸੀ, ਆਪਣਾ ਵਿਜ਼ਨ ਪਤਾ ਸੀ ਕਿ ਮੈਂ ਯਾਰ ਜ਼ਿੰਦਗੀ 'ਚ ਆਹ ਟਰੈਕ ਤੇ ਜਾ ਰਿਹਾ ਔਰ ਮੈਂ ਇਸ ਟਰੈਕ ਤੇ ਅੱਗੇ ਜਾ ਕੇ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ। ਸੋ ਇਦਾਂ ਦਾ ਇੱਕ ਵਿਜ਼ਨ ਸਭ ਨੂੰ ਅਸੀਂ ਹੌਲੀ ਹੌਲੀ ਦਵਾਂਗੇ ਤੇ ਡੈਫੀਨੇਟਲੀ ਉਹ ਜ਼ਰੂਰ ਇਸ ਚੀਜ਼ ਤੋਂ, ਇਸ ਮਿੱਟੀ ਤੋਂ, ਇਸ ਗੰਦਗੀ ਤੋਂ ਬਾਹਰ ਆ ਸਕਣਗੇ।
ਅੱਛਾ, ਇਸ ਵਿਜ਼ਨ ਨੂੰ ਲੈ ਕੇ ਪੰਜਾਬ ਦੇ ਵਿੱਚ ਕੁਝ ਚੇਂਜ ਲਿਆਉਣ ਨੂੰ ਲੈ ਕੇ ਆਮ ਆਦਮੀ ਪਾਰਟੀ ਵੀ ਅੱਗੇ ਆਈ ਸੀ। What do you believe, ਤੁਸੀਂ ਸਮਝਦੇ ਹੋ ਕਿ ਆਮ ਆਦਮੀ ਪਾਰਟੀ ਨੇ ਉਹ ਟੀਚਾ ਅਖਤਿਆਰ ਕਰ ਲਿਆ?
ਨਹੀਂ, ਮੈਨੂੰ ਪਤਾ ਕੀ ਹੈ, ਦੇਖੋ, ਮੈਂ ਬੇਸਿਕ ਰੂਟਸ ਤੇ ਕੰਮ ਕਰਨ ਦੀ ਗੱਲ ਕਰਦਾ ਹਾਂ, ਰਾਦਰ ਦਨ ਨਾ ਕਿ ਉੱਤੇ ਉੱਤੇ ਅਸੀਂ ਦੋ ਹਜ਼ਾਰ ਚਾਰ ਹਜ਼ਾਰ ਬੰਦਾ ਫੜ ਕੇ ਉੱਤੇ ਪਰਚਾ ਦੇਤਾ, ਇਹਨਾਂ ਡਰੱਗਸ ਫੜ ਲਿਆ। ਕੰਜ਼ਪਸ਼ਨ ਨੂੰ ਘੱਟ ਕਰ ਲੋਗੇ, ਕ੍ਰਾਈਮ ਨੂੰ ਕੰਟਰੋਲ ਕਰ ਲੋਗੇ, ਬਟ ਗੱਲ ਉੱਥੇ ਆ ਜਾਂਦੀ ਹੈ ਕਿ ਪਿੰਡਾਂ ਪਿੰਡਾਂ ਵਿੱਚ rehabilitation centres, medical centres, sports centres ਨਿੱਕੇ ਨਿੱਕੇ ਹੋਣੇ ਚਾਹੀਦੇ ਨੇ। ਸਕੂਲ ਦੇ ਵਿੱਚ ਹੀ ਬੱਚੇ ਨੂੰ ਅਵੇਅਰਨੈਸ ਹੋਣੀ ਚਾਹੀਦੀ, ਉਹਨਾਂ ਨੂੰ ਐਸੇ ਸੈਮੀਨਾਰਸ ਹੋਣੇ ਚਾਹੀਦੇ ਨੇ, ਵੀਕਲੀ ਕੋਈ ਸੈਮੀਨਾਰ ਹੋ ਗਿਆ ਹੈ ਨਾ, ਕਿ ਤੁਸੀਂ ਕੋਈ ਕਿਸੇ ਸਪੋਰਟਸ ਪਰਸਨ ਦੀ ਜਾਂ ਫਿਜ਼ੀਕਲ ਐਜੂਕੇਸ਼ਨ ਵਾਲਿਆਂ ਦੀ ਡਿਊਟੀ ਲਾਈ ਵੀ ਬੱਚਿਆਂ ਨੂੰ ਅਵੇਅਰ ਕਰਨਾ ਬੇਟਾ ਕਿ ਤੁਸੀਂ ਡਰੱਗਸ ਨੂੰ ਜੇ ਤੁਹਾਡੇ ਲਾਗੇ ਵੀ ਆਉਂਦਾ ਤਾਂ ਇਹ ਤੋਂ ਕਿੱਦਾਂ ਅਵੋਇਡ ਕਰਨਾ, ਕਿੱਦਾਂ ਬਚਣਾ। ਜੇ ਤੁਸੀਂ ਇੱਕ ਵਾਰੀ ਇਹਦੇ 'ਚ ਇਨਵੋਲਵ ਹੋ ਜਾਓਗੇ ਤਾਂ ਤੁਹਾਨੂੰ ਆਹ ਪ੍ਰੋਬਲਮਸ ਆਉਣਗੀਆਂ, ਤੁਹਾਡੀ ਲਾਈਫ ਜਿਹੜੀ ਹੈਲ ਹੋ ਜਾਏਗੀ, ਤੇ ਜੇ ਤੁਸੀਂ ਇਹਨਾਂ ਤੋਂ ਬਚ ਕੇ ਰਹੋਗੇ ਤਾਂ ਫਿਰ ਤੁਸੀਂ ਲੌਂਗ ਲਾਈਫ, ਲੰਬੀ ਜ਼ਿੰਦਗੀ, ਤੰਦਰੁਸਤ ਜ਼ਿੰਦਗੀ ਜੀ ਸਕਦੇ ਹੋ। ਸੋ ਜਦ ਤੱਕ ਰੂਟਸ ਤੇ ਕੰਮ ਨਹੀਂ ਨਾ ਹੁੰਦਾ ਬੇਸਿਕ, ਤਦ ਤੱਕ ਇਹ ਚੀਜ਼ ਖਤਮ ਨਹੀਂ ਹੋਣ ਵਾਲੀ।
ਉੱਧਰ ਕੰਮ ਨਹੀਂ ਹੋ ਰਿਹਾ ਰੂਟਸ ਤੇ ਆਮ ਆਦਮੀ 'ਚ?
ਨਹੀਂ, ਤੁਸੀਂ ਦੱਸੋ, ਤੁਸੀਂ ਦੇਖਦੇ ਹੋ ਕਦੀ? ਮੈਨੂੰ ਨਹੀਂ ਲੱਗਾ ਕਿਸੇ ਸਕੂਲ 'ਚ ਸੈਮੀਨਾਰਸ ਹੁੰਦੇ ਆ ਡਰੱਗਸ ਨੂੰ ਲੈ ਕੇ ਅਵੇਅਰਨੈਸ ਵਾਸਤੇ, ਜਾਂ ਤੁਹਾਡੇ ਹਰ ਪਿੰਡ ਵਿੱਚ ਜਾਂ ਹਰ ਇੱਕ ਜ਼ਿਲ੍ਹੇ ਵਿੱਚ ਕੋਈ ਰੀਹੈਬਿਲਿਟੇਸ਼ਨ ਸੈਂਟਰ ਇੰਟਰਨੈਸ਼ਨਲ ਸਟੈਂਡਰਡਸ ਦੇ ਬਣੇ ਹੋਣ। ਉਹ ਨਿੱਕੇ ਨਿੱਕੇ ਖੋਲ੍ਹੇ ਹੋਏ ਨੇ ਕੇਂਦਰ, ਉਹ ਡਰੱਗਸ ਬੰਦਾ ਉੱਥੇ ਵੈਸੇ ਹੀ ਅੰਦਰ ਜਾ ਕੇ ਸਿੱਕ ਹੋ ਜਾਂਦਾ। ਜੋ ਐਟਮੋਸਫੇਅਰ ਹੈ, ਤੁਸੀਂ ਉਹਨੂੰ ਅੰਦਰ ਡੱਕ ਦਿੰਦੇ ਹੋ ਕਿ ਜੇਲ੍ਹ ਦੀ ਤਰ੍ਹਾਂ, ਔਰ ਉਹਨੂੰ ਫਿਰ ਤੁਸੀਂ ਜੋ ਮਰਜ਼ੀ ਦਵਾਈ ਦੇਈ ਜਾਓ, ਜੋ ਜਦ ਤੱਕ ਉਹਦੇ ਨਾਲ ਕੰਸਲਟੇਸ਼ਨ ਨਹੀਂ ਹੁੰਦੀ, ਉਹਨੂੰ ਮੈਂਟਲੀ ਤੌਰ ਤੇ ਪ੍ਰਿਪੇਅਰ ਨਹੀਂ ਕੀਤਾ ਜਾਂਦਾ, ਗੱਲਾਂ ਬਾਤਾਂ ਨਹੀਂ ਕੀਤੀਆਂ ਜਾਂਦੀਆਂ, ਤੇ ਉਹ ਚੀਜ਼ਾਂ ਹਾਲੇ ਬਹੁਤ ਦੂਰ ਨੇ। ਉਹਨਾਂ ਵਾਸਤੇ ਮੈਨੂੰ ਲੱਗਦਾ ਵੀ ਇਨਫਰਾਸਟ੍ਰਕਚਰ ਔਰ ਉਹਦੇ ਵਾਸਤੇ ਰੂਟਸ 'ਤੇ ਕੰਮ ਕਰਨਾ ਬਹੁਤ ਜ਼ਰੂਰੀ ਹੈ।
ਇਹ ਤਾਂ ਹੁਣ ਨਵੇਂ ਨਵੇਂ ਆਏ ਆ, ਕਾਂਗਰਸ ਲੰਘ ਕੇ ਗਈ ਆ, ਅਕਾਲੀ ਦਲ ਲੰਘ ਕੇ ਗਿਆ, ਬੀਜੇਪੀ ਨਾਲ ਰਹੀ ਹੈ। ਤੁਸੀਂ ਦੇਖਿਆ ਉਹਨਾਂ ਨੂੰ, you have seen them. ਤੁਹਾਨੂੰ ਲੱਗਦਾ ਕਿ ਉਹਨਾਂ ਨੇ ਸਾਰਾ ਕੁਝ ਕੀਤਾ ਜੋ ਤੁਹਾਡਾ ਟੀਚਾ, because ਤੁਸੀਂ ਪੰਜਾਬ ਨੂੰ ਅੱਗੇ ਲੈ ਕੇ ਤੁਰੇ ਹੋ?
ਨਹੀਂ, ਕਿਸੇ ਪਾਰਟੀ ਨੇ ਕੁਝ ਨਹੀਂ ਕੀਤਾ। ਜਿੰਨੇ ਵੀ ਮੈਂ ਮੁੱਦੇ ਗਿਣਾਏ ਨੇ ਨਾ, ਮੁੱਦੇ ਸਟਿਲ ਉੱਥੇ ਦੇ ਉੱਥੇ ਹੈ। ਜਿਹੜੀ ਵੀ ਪਾਰਟੀ ਆਉਂਦੀ ਹੈ, ਉਹਨਾਂ ਮੁੱਦਿਆਂ ਦੇ ਉੱਤੇ ਪੋਲਿਟਿਕਸ ਕਰਦੀ ਹੈ। ਪੋਲਿਟਿਕਸ ਦੇ ਵਿੱਚ ਆ ਕੇ, ਪਾਵਰ ਵਿੱਚ ਆ ਕੇ ਉਹ ਮੁੱਦੇ ਉੱਥੇ ਦੇ ਉੱਥੇ ਰਹਿ ਜਾਂਦੇ ਆ। ਸੋ ਉਹ ਮੁੱਦਿਆਂ ਨੂੰ ਵਰਤਿਆ ਜਾਂਦਾ ਸਿਆਸਤ ਦੇ ਲਈ, ਨਾ ਕਿ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਇਹ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ, ਪਰ ਆਉਣ ਵਾਲੇ ਟਾਈਮ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਮੈਂ ਤਾਂ ਕਹਿੰਦਾ ਸਾਰੇ ਆਉਣ, ਖੜੇ ਹੋਣ, ਤਾਂ ਮੈਂ ਬੈਕਫੁੱਟ ਤੇ ਚਲਾ ਜਾਊਂਗਾ। ਤੁਸੀਂ ਲੀਡ ਕਰੋ ਯਾਰ, ਅਸੀਂ ਤੁਹਾਨੂੰ ਸਪੋਰਟ ਕਰਾਂਗੇ। ਔਰ ਯੰਗ ਜਨਰੇਸ਼ਨ ਨੂੰ ਇਹ ਚੀਜ਼ ਅੱਗੇ ਆ ਕੇ ਕਰਨੀ ਚਾਹੀਦੀ ਹੈ ਕਿ ਨਾਓ ਟਾਈਮ ਹੈਜ਼ ਕਮ ਕਿ ਇਹਨਾਂ ਸਾਰਿਆਂ ਨੂੰ ਹੁਣ ਚੇਂਜ ਕੀਤਾ ਜਾਏ, ਔਰ ਇਹਨਾਂ ਨੇ ਬਹੁਤ ਪੰਜਾਬ ਦਾ ਘਾਣ ਕਰ ਲਿਆ, ਜਿੰਨੇ ਵੀ ਇਹ ਬਾਕੀ ਪਾਰਟੀਆਂ ਨੇ, ਲੀਡਰਸ ਨੇ, ਤੇ ਆਪਾਂ ਇੱਕ ਚੰਗੀ ਸੋਚ ਅਪਰੋਚ ਲੈ ਕੇ ਸਾਰੇ ਜਣੇ ਇਕੱਠੇ ਹੋ ਕੇ ਇੱਕ ਹੱਲਾ ਮਾਰੀਏ ਔਰ ਪੰਜਾਬ ਨੂੰ ਇੱਕ ਵਾਰੀ ਇਸ ਚੀਜ਼ ਤੋਂ ਕੱਢ ਲਈਏ ਬਸ।
ਮੇਰਾ ਮੇਰਾ ਅੰਤਲਾ ਇੱਕ ਸਵਾਲ ਹੈਗੇ ਆ, ਬੀਜੇਪੀ ਸੈਂਟਰ ਦੇ ਵਿੱਚ ਹੈ ਇਸ ਵੇਲੇ ਔਰ ਸੈਂਟਰ ਦੀ ਪਾਵਰ ਇੱਕ ਵੱਡੀ ਪਾਵਰ ਹੁੰਦੀ ਹੈ। Do you believe ਜੇ ਤੁਸੀਂ ਸੈਂਟਰ ਚ ਆਉਂਦੇ ਹੋ ਜਾਂ ਸੈਂਟਰ ਦੀ ਪਾਰਟੀ ਚ ਆਉਂਦੇ ਹੋ, ਤੁਸੀਂ ਇੱਕ ਵੱਖਰਾ ਸਟੈਂਡ ਲਿਆ ਸਕਦੇ ਹੋ, ਇੱਕ ਵੱਖਰੀ ਆਵਾਜ਼ ਤੁਹਾਡੀ ਹੋ ਸਕਦੀ?
ਅਹ ਦੇਖੋ ਸ-
ਬੀਜੇਪੀ ਦੀ ਪਾਵਰ ਦੇ ਨਾਲ, ਮੈਂ ਮੇਰਾ ਕਹਿਣ ਦਾ ਮਤਲਬ।
ਨਹੀਂ, ਬੀਜੇਪੀ ਹੋਵੇ ਸੈਂਟਰ 'ਚ, ਭਾਵੇਂ ਜੋ ਮਰਜ਼ੀ ਹੋਵੇ, no doubt now B J P is a ruling party ਔਰ ਉਹਦੇ ਕੋਲ ਸੈਂਟਰ ਜਿਹੜੀ ਪਾਵਰ ਹੁੰਦੀ, ਸਰਕਾਰ ਹੁੰਦੀ, ਉਹਦੇ ਕੋਲ ਬਹੁਤ ਤਾਕਤ ਹੁੰਦੀ ਹੈ। ਜੋ ਕਰਨਾ ਚਾਹੇ ਤੇ ਬਹੁਤ ਕੁਝ ਚੀਜ਼ਾਂ ਕਰ ਸਕਦੀ ਹੈ, ਹੈ ਨਾ? ਬਟ ਮੈਨੂੰ ਲੱਗਦਾ ਵੀ ਸੈਂਟਰ ਨੇ ਹਮੇਸ਼ਾ ਹੀ ਪੰਜਾਬ ਦੇ ਨਾਲ ਥੋੜ੍ਹਾ ਜਿਹਾ, ਅ, ਭਾਵੇਂ ਕਿਸੇ ਕੋਈ ਵੀ ਸਰਕਾਰ ਸੈਂਟਰ ਵਿੱਚ ਆਈ ਹੈ, ਪੰਜਾਬ ਨੂੰ ਇੰਨੀ ਪ੍ਰਾਇਓਰਿਟੀ ਨਹੀਂ ਦਿੱਤੀ ਗਈ। ਪੰਜਾਬੀਆਂ ਨੂੰ ਹਮੇਸ਼ਾ ਬੈਕਫੁੱਟ ਤੇ ਰੱਖਿਆ ਗਿਆ। ਉਹਦੇ ਵਾਸਤੇ ਸਾਡਾ ਕਮਿਊਨੀਕੇਸ਼ਨ ਜਾਂ ਪੰਜਾਬ ਨੂੰ ਐਸਾ ਕੋਈ ਲੀਡਰ ਹੀ ਨਹੀਂ ਮਿਲਿਆ ਤਗੜਾ ਕਿ ਜਿਹੜਾ ਜਾ ਕੇ ਸੈਂਟਰ ਦੇ ਵਿੱਚ ਆਖੇ ਵੀ ਨਹੀਂ, ਜਾਂ ਅਲਾਈਅੰਸ ਵੀ ਕੀਤਾ ਅਕਾਲੀਆਂ ਨੇ ਇਹਨਾਂ ਤੇ ਪੰਜਾਬ ਦੀ ਗੱਲ ਨਹੀਂ ਹੋਈ, ਕਿਸਾਨੀ ਦੀ ਗੱਲ ਨਹੀਂ ਹੋਈ, ਰਾਦਰ ਦੈਨ ਕਿ ਉਹ ਕਿਸਾਨਾਂ ਨੂੰ ਦੱਸਦੇ ਰਹੇ ਵੀ ਜੋ ਕਾਨੂੰਨ ਬਣ ਰਹੇ ਤੁਹਾਡੇ ਵਾਸਤੇ ਉਹ ਵਧੀਆ ਹੈਗੇ ਨੇ। ਔਰ ਮੈਨੂੰ ਲੱਗਦਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਪੰਜਾਬ ਨੂੰ ਮੁਹੱਬਤ ਕਰਨ ਵਾਲਾ ਐਸਾ ਕੋਈ ਮੁੱਖ ਮੰਤਰੀ ਚਿਹਰਾ, ਐਸਾ ਕੋਈ ਲੀਡਰ ਕਿ ਜਿਹੜਾ ਪੰਜਾਬ ਦੀ ਗੱਲ ਕਰਦਾ ਧੱਕੜ ਤਰੀਕੇ ਨਾਲ ਔਰ ਜਿਹਦੇ ਨਾਲ ਪੰਜਾਬ ਦੀ ਆਵਾਮ ਖੜੀ ਹੋ ਜਾਂਦੀ, ਐਸਾ ਕੋਈ ਉਹ ਚਿਹਰਾ ਆਇਆ ਨਹੀਂ। ਹੋਪਫੁਲੀ ਆਉਣ ਵਾਲੇ ਸਮੇਂ 'ਚ ਪਰਮਾਤਮਾ ਕਿਸੇ ਨਾ ਕਿਸੇ ਨੂੰ ਭੇਜੇਗਾ, ਕਿਉਂਕਿ ਇਹ ਜਿਹੜੀ ਧਰਤੀ, ਇਹ ਗੁਰੂਆਂ, ਪੀਰਾਂ, ਫਕੀਰਾਂ, ਪੈਗੰਬਰਾਂ ਦੀ ਧਰਤੀ ਹੈ। ਇੱਥੇ ਦੇਵੀ ਦੇਵਤੇ, ਸਾਧੂ, ਹਰ ਤਰ੍ਹਾਂ ਦੇ, ਮਤਲਬ ਸੁੱਚੀ ਇਹ ਇਹ ਮਿੱਟੀ ਬਹੁਤ ਜ਼ਬਰਦਸਤ ਹੈ ਔਰ ਇਹਦਾ ਘਾਣ ਖਤਮ ਤਾਂ ਨਹੀਂ ਹੋ ਸਕਦੀ, ਬਟ ਇੱਕ ਹੁੰਦਾ ਨਾ ਬੈਡ ਫੇਸਿਸ, ਗੁੱਡ ਫੇਸਿਸ, ਜ਼ਿੰਦਗੀ ਦੇ ਚੱਲਦੇ ਰਹਿੰਦੇ ਨੇ। ਸੋ ਇਹਦੇ ਵਾਸਤੇ ਸਾਨੂੰ ਹੀ ਹੱਲਾ ਮਾਰਨਾ ਪੈਣਾ ਵੀ ਪਰਮਾਤਮਾ ਵੀ ਹਮੇਸ਼ਾ ਆਪਣੇ ਬੰਦਿਆਂ ਨੂੰ ਕਹਿੰਦਾ ਵੀ ਉਹਨਾਂ ਦੀ ਮਦਦ ਕਰਦਾ ਜੋ ਆਪਣੀ ਮਦਦ ਕਰਦੇ ਨਾ, ਹਿੰਮਤੇ ਮਰਦਾਂ ਮਦਦ ਖੁਦਾ ਹੁੰਦੀ ਹੈ। ਤਾਂ ਸੋ ਇਹ ਇਹ ਅਪਰੋਚ ਸਾਨੂੰ ਸਕ ਰੱਖਣੀ ਚਾਹੀਦੀ ਸਾਰਿਆਂ ਨੂੰ।
ਤੁਹਾਨੂੰ ਵੀ ਇਹੀ ਲੱਗਦਾ ਹੋਣਾ ਫਿਰ ਸ਼ਾਇਦ ਪੰਜਾਬ ਨੂੰ ਖੇਤਰੀ ਪਾਰਟੀ ਬਚਾ ਸਕਦੀ ਹੈ, ਕਿਉਂਕਿ ਖੇਤਰੀ ਪਾਰਟੀ ਤਾਂ ਫਿਰ ਅਕਾਲੀ ਦਲ ਹੈ ਜੀ।
ਨਹੀਂ ਨਹੀਂ, ਐਸਾ ਕੁਝ ਨਹੀਂ ਹੈ। ਦੇਖੋ, ਗੱਲ ਮੈਂ ਤੁਹਾਨੂੰ ਕਿਹਾ ਅਪਰੋਚ ਤੇ ਸੋਚ ਦੀ ਹੈ। ਜੇ ਖੇਤਰੀ ਪਾਰਟੀ ਦੀ ਵਾਕਈ ਸੋਚ ਹੋਵੇ ਕਿ ਮੈਂ ਪੰਜਾਬ ਨੂੰ ਬਚਾਉਣਾ ਹੈ ਤੇ ਬਿਲਕੁਲ ਬਚਾਇਆ ਜਾ ਸਕਦਾ, ਐਸੀ ਕੋਈ ਗੱਲ ਨਹੀਂ। ਪਰ ਕੀ ਅਸੀਂ ਸਿਰਫ ਉਹ ਦਿਖਾਉਣ ਵਾਸਤੇ ਲੋਕਾਂ ਨੂੰ ਅਵੇਅਰ ਕਰਦੇ ਹਾਂ ਕਿ ਨਹੀਂ ਜੀ, ਅਸੀਂ ਪੰਜਾਬ ਨੂੰ ਬਚਾ ਸਕਦੇ ਹਾਂ, ਬਾਕੀ ਸਾਰੇ ਮਾਰ ਦੇਣਗੇ? ਤੇ ਜੇ ਉਹਨਾਂ ਨੇ ਹੁਣ ਤੱਕ ਬਚਾਇਆ ਹੁੰਦਾ ਤਾਂ ਪੰਜਾਬ ਅੱਜ ਇਸ ਸਿਚੁਏਸ਼ਨ 'ਚ ਨਾ ਹੁੰਦਾ ਨਾ। ਸੋ ਇਹ ਸਭ ਪੋਲਿਟਿਕਸ ਇਸ ਤਰੀਕੇ ਨਾਲ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਮੁੱਦਿਆਂ ਨੂੰ, ਪੰਜਾਬ ਦੇ ਹਾਲਾਤ ਨੂੰ ਸੁਧਾਰਿਆ ਨਹੀਂ ਜਾ ਰਿਹਾ, ਸਿਰਫ ਉਹਦੇ ਉੱਤੇ ਸਿਆਸਤ ਕੀਤੀ ਜਾ ਰਹੀ ਹੈ ਆਪਣੀ ਸੱਤਾ ਚਮਕਾਉਣ ਦੇ ਲਈ। ਬਟ ਜਦ ਤੱਕ ਉਹ ਮੁੱਦੇ ਜਿਹੜੇ ਆ ਉਹ ਖਤਮ ਨਹੀਂ ਕੀਤੇ ਜਾਂਦੇ ਇੱਕ ਇੱਕ ਕਰਕੇ, ਟਾਈਮ ਲੱਗੇਗਾ ਇਹਨੂੰ, ਓਵਰਨਾਈਟ ਕੁਝ ਨਹੀਂ ਹੋਣਾ। ਇੱਕ ਸਰਕਾਰ ਪੰਜ ਸਾਲ 'ਚ ਕੁਝ ਨਹੀਂ ਬਦਲ ਸਕਦੀ। So it will take some time, but ਉਹ ਟਾਈਮ ਤੋਂ ਬਾਅਦ ਫਿਰ ਜ਼ਰੂਰ ਇੱਕ ਪੰਜਾਬ ਦੀ ਨੁਹਾਰ, ਨੌਜਵਾਨਾਂ ਨੂੰ ਦਾ ਇੱਕ ਅੱਗੋਂ ਬਦਲਾਅ ਔਰ ਉਹਨਾਂ ਲਈ ਰੋਜ਼ਗਾਰ, ਉਹਨਾਂ ਦੀ ਸੋਚ, ਉਹਨਾਂ ਦੀ ਐਜੂਕੇਸ਼ਨ, ਉਹਨਾਂ ਦੀ ਹੈਲਥ, ਇਹ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਯਾਰ।
ਬਹੁਤ ਸ਼ੁਕਰੀਆ ਵਰਿੰਦਰ ਜੀ ਤੁਹਾਡਾ। We wish you well, we wish you best of luck for your future. ਤੇ ਬਿਲਕੁਲ ਵਰਿੰਦਰ ਘੁੰਮਣ ਸਾਡੇ ਨਾਲ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi.